Okay, let's go.
ਹਾਂਜੀ, welcome back. My name is Avtar Singh, ਤਾਂ I am the Sikh Data Coach. So ਪਿਛਲੇ ਵੀਡੀਓ ਦੇ ਵਿੱਚ ਇੰਟਰੋਡਕਸ਼ਨ ਕੀਤਾ ਸੀ, ਹੁਣ ਅਸੀਂ ਸ਼ੁਰੂਆਤ ਕਰੂੰਗੇ ਟੌਪਿਕਸ ਦੇ ਬਾਰੇ ਕਵਰ ਕਰਨ ਨੂੰ। ਸੋ ਪਹਿਲੀ ਟੌਪਿਕ ਅੱਜ ਜੋ ਮੈਂ ਤੁਹਾਨੂੰ ਸਮਝਾਉਣਾ ਹੈ, ਇਹ ਹੈਗੀ ਆ Microsoft ਦੇ ਬਾਰੇ। ਤਾਂ ਅਸੀਂ ਸਾਰੇ Microsoft ਦੀ ਸੌਫਟਵੇਅਰ ਬੜੇ ਚਿਰਾਂ ਦੇ ਯੂਜ਼ ਕਰਦੇ ਹਾਂ। Windows mainly platform ਹੈਗੀ ਹੈ, ਜਾਂ Apple ਹੈਗੀਆਂ ਜਾਂ Android platforms ਹੈਗੀਆਂ, ਪਰ Windows ਮੇ ਕਿ ਜ਼ਿਆਦਾ ਪ੍ਰਚਲਿਤ ਹੈਗੇ ਆ ਲੈਪਟਾਪਸ ਦੇ ਉੱਤੇ, ਤਾਂ ਕੋਰਪੋਰੇਟ ਐਨਵਾਇਰਮੈਂਟਸ ਵਿੱਚ। ਫਿਰ ਜ਼ਰੂਰ ਸਾਰਿਆਂ ਨੇ ਇਹਨਾਂ ਦੀ ਸੌਫਟਵੇਅਰ ਯੂਜ਼ ਕੀਤੀ ਹੈਗੀ ਆ। ਤਾਂ ਇਹ ਇੱਕ ਟਵਿੱਟਰ ਤੇ ਬੰਦਾ ਹੈ ਐਲੈਕਸ ਪੀਅਰਸ, ਉਹਨੇ ਕਾਫੀ ਚਿਰ ਪਹਿਲਾਂ ਇੱਕ Microsoft ਚੀਜ਼ ਵੀਲ ਡਾਇਗਰਾਮ ਬਣਾਇਆ ਸੀ। ਇਹਦੇ ਮੈਂ ਟਵੀਟ ਆਪਣੀ ਐਪੀਸੋਡ ਦੇ ਡੀਟੇਲਸ ਵਿੱਚ ਲਿਖੂੰਗਾ, ਤੁਸੀਂ ਵੀ ਦੇਖ ਸਕਦੇ ਆ, ਤੇ ਤੁਸੀਂ ਇਸ ਇਮੇਜ ਤੋਂ ਥੋੜ੍ਹਾ ਐਕਸਪੈਂਡ ਕਰਕੇ ਦੇਖ ਸਕਦੇ ਆ। ਇਹਦਾ ਨਾਂ ਹੈ Microsoft ਚੀਜ਼ ਵੀਲ ਤੇ ਇਹ ਦਿਖਾਉਂਦਾ ਹੈ Microsoft ਦੀ ਜਿਹੜਾ ਈਕੋਸਿਸਟਮ ਹੈ ਕਿੰਨਾ ਵੱਡਾ ਹੈ, ਤਾਂ ਕਿਵੇਂ ਇੰਟਰੈਕਟ ਕਰਦਾ ਹੈ। ਤਾਂ ਟ੍ਰੈਡੀਸ਼ਨਲੀ ਅਸੀਂ ਦੇਖਦੇ ਹਾਂ ਆਹ ਸੌਫਟਵੇਅਰਸ ਮੇਨ ਹੈਗੀਆਂ ਜੋ Microsoft ਦੀ ਚਲਦੀਆਂ, Excel ਹੈਗੀਆਂ ਜੋ you know finance and H R and ਸਾਰੇ ਕੰਪਨੀਜ਼ ਯੂਟਿਲਾਈਜ਼ ਕਰਦੇ ਆ data ਨੂੰ, ਬੇਸਿਕ data ਨੂੰ ਲੈ ਕੇ ਮੈਨੀਪੂਲੇਟ ਕਰਕੇ ਤੁਸੀਂ ਫਾਰਮੂਲਾਸ ਪਾ ਸਕਦੇ ਆ, ਐਨਾਲਿਸਿਸ ਕਰ ਸਕਦੇ ਆ, ਗ੍ਰਾਫਸ ਬਣਾ ਸਕਦੇ ਆ, ਪਿਵਟ ਟੇਬਲਸ ਬਣਾ ਸਕਦੇ ਆ, ਜੋ ਨਾ ਕੁਛ ਕਰ ਸਕਦੇ ਉਹਦੇ ਵਿੱਚ। ਬਾਕੀ ਤੁਹਾਡੀ ਵਰਡ ਪ੍ਰੋਸੈਸਰ ਹੈਗੀ ਹੈ ਵਰਡ, ਤਾਂ ਅੱਜ ਕੱਲ੍ਹ ਟੀਮਸ ਕਾਫੀ ਪ੍ਰਚਲਿਤ ਹੈਗੀ ਆ ਆਨਲਾਈਨ ਮੀਟਿੰਗਸ ਕਰਨ ਨੂੰ, ਤਾਂ ਕਮਿਊਨੀਕੇਸ਼ਨ ਚੈਟ ਕਰਨ ਨੂੰ। ਤੇ ਬਾਕੀ ਇਹਦਾ ਇੱਕ ਕੋਰਪੋਰੇਟ ਟੂਲਸ ਹੈਗੇ ਆ, ਵਨ ਡਰਾਈਵ ਹੈਗਾ ਆ, ਤਾਂ Outlook and PowerPoint etcetera etcetera. ਤਾਂ ਇਹ ਬਾਕੀ ਦੀਆਂ ਟੂਲਸ ਆਪਰੇਟਿੰਗ ਸਿਸਟਮਸ ਵਿੱਚ ਹੈਗੀਆਂ, ਜਿੱਦਾਂ ਪੇਂਟ ਸਨਿਪਿੰਗ ਟੂਲ ਹੈਗੀ ਆ, ਇਮੇਜ ਵੀਡੀਓ ਦੇਖਣ ਨੂੰ, ਬਰਾਊਜ਼ਰ ਇਹ ਉਹ। ਤਾਂ ਇਹ third party tools, ChatGPT, Spotify, ਇਹ ਸਭ ਈਕੋਸਿਸਟਮ ਦੇ ਵਿੱਚ ਹੈਗੀਆਂ। ਤਾਂ ਅਦਰ ਚੀਜ਼ਾਂ ਵੀ ਹੈਗੀਆਂ ਆ। Power B I the sign ਹੈਗਾ। Power B I ਇੱਕ ਡੇਟਾ ਵਿਜ਼ੂਅਲਾਈਜੇਸ਼ਨ ਪਲੇਟਫਾਰਮ ਹੈਗੀ ਆ, ਡੈਸ਼ਬੋਰਡਸ ਬਣਾਉਣ ਨੂੰ ਕਾਫੀ ਇੰਟਰੈਕਟਿਵ ਹੈ, ਕਾਫੀ ਅੱਛਾ ਹੈ। ਤਾਂ ਬਾਕੀ ਚੀਜ਼ਾਂ ਫੈਬਰਿਕ, ਨੋਟ, ਵਨ ਨੋਟ ਐਂਡ ਬਾਕੀ ਚੀਜ਼ਾਂ ਹੈਗੀਆਂ। ਪਰ ਮੇਨ ਚੀਜ਼ ਹੈਗੀ ਹੈ ਜਿਹੜਾ Copilot ਹੈਗਾ, Copilot ਇਹ ਇਹਨਾਂ ਦਾ A I ਹੈਗਾ ਆ। Microsoft ਨੇ ਐਗਰੀਮੈਂਟ ਕੀਤੀ ਸੀ ChatGPT ਵਾਲਿਆਂ ਦੇ ਨਾਲ, Open A I, ਤਾਂ ਉਹਨਾਂ ਦਾ ਟੈਕਨੋਲੋਜੀ ਯੂਜ਼ ਕਰੋਗੇ Copilot Copilot ਲਈ, ਤਾਂ ਆਪਣੇ Microsoft ecosystem ਦੇ ਵਿੱਚ Copilot operate ਹੋਊਗਾ। ਤਾਂ ਇਹ ਡਿਫਰੈਂਸ ਹੈਗੀ ਆ। ਇਹ Copilot ਜੋ ਹੈਗੀ ਹੈ ਨਾ, ਇਹ ChatGPT ਜੈਸੇ ਅਪ ਟੂ ਡੇਟ ਨਹੀਂ ਹੈਗੀ, ਕਿਉਂਕਿ ਉਹ ਦਾ ਡੇਟਾ ਸੈਟ ਪਬਲਿਕ ਆ। ਤੇ ਇਹ Copilot ਦਾ ਹੁੰਦਾ ਆ, ਤੁਹਾਡੀ ਕੰਪਨੀ ਦੇ ਸਿਸਟਮ ਦੇ ਵਿੱਚ ਹੀ ਲਿਮਿਟਿਡ ਹੁੰਦਾ ਹੈ, ਵੀ ਥੋੜ੍ਹਾ ਚਿਰ ਲੱਗਦਾ ਹੈ ਇਹਦਾ ਡੇਟਾ ਵਧਾਉਣ ਨੂੰ ਤਾਂ ਟ੍ਰੇਨ ਕਰਨ ਨੂੰ ਮਾਡਲ, ਪਰ ਕਾਫੀ ਐਡਵਾਂਸ ਹੋਣ ਲੱਗ ਪਿਆ। ਤਾਂ ਮੇਰੇ ਖਿਆਲ ਕਾਫੀ ਰਫਤਾਰ ਨਾਲ ਅੱਗੇ ਅੱਗੇ ਵੀ ਐਡਵਾਂਸ ਹੋਈ ਜਾਊਗਾ। ਸੋ ਇਹ ਕਾਫੀ ਅੱਛੀ ਇਮੇਜ ਹੈਗੀ ਆ ਸਾਰਾ ਕੁਝ ਦਿਖਾਉਣ ਵਾਸਤੇ। ਦੂਜੀ ਤੀ ਚੀਜ਼ ਮੈਂ ਸਮਝਾਉਣਾ ਸੀ ਤਾਂ Microsoft ਦਾ ਇੱਕ ਵਰਡ ਹੈਗਾ ਡੇਟਾਵਰਸ। ਮੈਨੂੰ ਪਤਾ ਹੈ ਉਹ ਅਵੈਂਜਰਸ ਮਲਟੀਵਰਸ ਵਾਲਾ ਕਾਪੀ ਜਿਹਾ ਕੀਤਾ ਲੱਗਦਾ ਹੈ, ਪਰ ਉਹੀ ਕਿਸਮ ਦਾ ਥੋੜ੍ਹਾ ਕਨਸੈਪਟ ਹੈਗੇ ਆ। ਕਾਫੀ ਜਿੱਦਾਂ ਡਿਫਰੈਂਟ ਪਲੇਟਫਾਰਮਸ ਬਣਾਈਆਂ Microsoft ਨੂੰ, ਤਾਂ ਉਹ ਇਕੱਠੀਆਂ ਜਦੋਂ ਕੰਮ ਕਰਦੀਆਂ ਤਾਂ ਉਹਨੂੰ Power Platform ਬੁਲਾਉਂਦੇ ਆ। ਜਿੱਦਾਂ ਆਹ ਇਮੇਜ ਹੈਗਾ Microsoft Power Platform, ਤੇ ਇਹ ਮੇਨ ਸੌਫਟਵੇਅਰਸ ਹੈਗੀਆਂ ਜੋ ਇਕੱਠੇ ਕੰਮ ਕਰ ਸਕਦੀਆਂ। ਤੇ ਇਹਦਾ ਮੇਨ ਮਕਸਦ ਹੈ ਇਹਨੂੰ ਪਲੇਟਫਾਰਮਸ ਨੂੰ ਲੋ ਕੋਡ ਬੁਲਾਉਂਦੇ ਆ। ਸੋ ਲੋ ਕੋਡ ਮਤਲਬ ਆ ਤੁਹਾਨੂੰ ਕੋਈ ਕੋਡਰ ਨਹੀਂ ਬਣਨਾ ਪੈਣਾ, ਪ੍ਰੋਗਰਾਮਰ ਨਹੀਂ ਬਣਨਾ ਪੈਣਾ ਇਹ ਚੀਜ਼ਾਂ ਯੂਜ਼ ਕਰਨ ਨੂੰ। ਇਹ click and drag and connect and ਇਹ ਉਹ ਚੀਜ਼ਾਂ, ਬਟਨ ਬੁਟਨ ਜ਼ਿਆਦਾ ਹੈਗੇ ਆ, ਗਾਈਡਸ ਕਾਫੀ ਹੈਗੀਆਂ, ਕਾਫੀ ਸੌਖਾ ਬਣਾਇਆ ਹੈ। ਜੋ ਚੀਜ਼ਾਂ ਪਹਿਲਾਂ ਜ਼ਮਾਨੇ ਦੇ ਵਿੱਚ ਕੋਡਿੰਗ ਨਾਲ ਕਰਨੀ ਪੈਂਦੀ ਸੀ, ਕਾਫੀ ਡਿਫਿਕਲਟ ਹੁੰਦੀ ਸੀ, ਕੰਪਲੈਕਸ ਹੁੰਦੀਆਂ ਸੀ, ਇਹ ਐਪਸ ਦੇ ਵਿੱਚ ਤੁਸੀਂ ਕਾਫੀ ਈਜ਼ੀ ਕਰ ਸਕਦੇ ਹੋ। ਓਬਵੀਅਸਲੀ ਟ੍ਰੇਨਿੰਗ ਕਰਨੀ ਪੈਣੀ ਹੈ, ਫੈਮਿਲੀਅਰਿਟੀ ਲੈਣੀ ਪੈਣੀ ਆ, ਪਰ ਉਹਦਾ ਸਭ ਸੌਫਟਵੇਅਰ ਨਾਲ ਹੁੰਦੀ ਆ। ਸੋ ਇਹਦੇ ਵਿੱਚ ਪਹਿਲੀ ਆ ਗਈ ਹੈ Power B I। ਜਿੱਦਾਂ ਮੈਂ ਪਹਿਲਾਂ ਹੁਣੀ ਮੈਂਸ਼ਨ ਕਰਕੇ ਆ, Power B I means business intelligence. ਇਹਦੇ ਵਿੱਚ ਤੁਸੀਂ data ਕਨੈਕਟ ਕਰ ਸਕਦੇ ਆ ਜਾਂ ਰੋ ਡਾਟਾ ਅਪਲੋਡ ਕਰ ਸਕਦੇ ਆ, ਤੁਸੀਂ ਇਹਦਾ ਡੇਟਾ ਮਾਡਲ ਬਣਾ ਸਕਦੇ ਆ, ਤੁਸੀਂ ਫਿਰ ਡੈਸ਼ਬੋਰਡਸ ਬੜੇ ਸੁੰਦਰ ਬਣਾ ਸਕਦੇ ਜਿਹੜੇ ਆਪਸ ਦੇ ਵਿੱਚ ਇੰਟਰੈਕਟ ਕਰਦੇ ਆ। ਨੈਕਸਟ ਚੀਜ਼ ਹੈਗੀ ਆ Power Apps। ਇਹਦੇ ਤੁਸੀਂ ਆਪਣੀ ਕੋਰਪੋਰੇਟ ਕੰਪਨੀ ਦੇ ਵਿੱਚ ਐਪ ਬਣਾ ਸਕਦੇ ਆ ਜੋ ਆਪਣੀਆਂ ਡਿਫਰੈਂਟ Microsoft systems ਦੇ ਵਿੱਚੋਂ ਇਨਫੋਰਮੇਸ਼ਨ ਲੈ ਕੇ ਐਪ ਵਾਂਗਰ ਹੀ ਚੱਲੂਗੀਆਂ। ਸੋ ਆਈ ਆਪਣੇ ਟੈਬਲੇਟਸ ਤੇ ਸਮਾਰਟਫੋਨਸ ਤੇ ਉਹ ਐਪਸ ਚੱਲੂਗੀਆਂ। Power Automate ਕਾਫੀ ਇੰਟਰਸਟਿੰਗ ਚੀਜ਼ ਹੈਗੀ ਆ। ਇੱਕ ਟੈਕਨੋਲੋਜੀ ਸੀ ਪਹਿਲਾਂ ਨਿਕਲੀ, ਉਹਦਾ ਨਾਂ ਸੀ R P A, robotic process automation. ਤਾਂ ਇੱਕ ਕੰਪਨੀ ਸੀ ਆਟੋਮੇਸ਼ਨ ਐਨੀਵੇਅਰ, ਤਾਂ ਬਲੂ ਪ੍ਰਿਜ਼ਮ, ਤਾਂ ਕਈ ਹੋਰ ਤਰ੍ਹਾਂ ਦੀਆਂ ਹੈਗੀਆਂ ਸੀ, ਉਹ ਆਰ ਪੀ ਏ ਕਰਦੀਆਂ ਸੀ, ਰੋਬੋਟਿਕ ਪ੍ਰੋਸੈਸ ਆਟੋਮੇਸ਼ਨ। ਇਹ ਬੇਸਿਕਲੀ ਮਤਲਬ ਆ ਇਹ ਸੌਫਟਵੇਅਰ ਤੁਹਾਨੂੰ ਆਟੋਮੇਟ ਵਰਕਫਲੋ ਕਰਨ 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 ਦਿੰਦੀ ਹੈ। ਮਤਲਬ ਕਈ ਸੌਫਟਵੇਅਰ ਆਪਣੀ ਸੌਫਟਵੇਅਰ ਦੇ ਵਿੱਚ ਹੀ ਆਟੋਮੇਸ਼ਨ ਕਰ ਸਕਦੇ। ਸੋ Excel ਦੇ ਵਿੱਚ ਤੁਸੀਂ ਆਟੋਮੇਟ ਕਰ ਸਕਦੇ ਆ ਚੀਜ਼ਾਂ, Power B I B I ਦੇ ਵਿੱਚ ਵੀ, ਤਾਂ ਵਗੈਰਾ ਵਗੈਰਾ। ਪਰ Power Automate ਦੀ ਬੈਨੀਫਿਟ ਇਹ ਆ, ਮਤਲਬ ਤੁਸੀਂ ਇੱਦਾਂ ਦੀ ਚੀਜ਼ਾਂ ਕਰ ਸਕਦੇ। ਆਊਟਲੁੱਕ ਦੇ ਵਿੱਚ ਤੁਹਾਡਾ ਕੋਈ ਮੈਸੇਜ ਆਉਂਦਾ, ਤੁਸੀਂ ਸਮਝਾ ਦੇਣਾ ਆਹ ਪਰਸਨ ਤੋਂ ਮੈਸੇਜ ਆਉਂਦਾ, ਇਹਦਾ ਸਬਜੈਕਟ ਆ, ਇਹ ਮੈਸੇਜ ਵੇ ਤੁਸੀਂ Excel ਦੀ ਸਪਰੈਡਸ਼ੀਟ ਖੋਲ੍ਹ ਕੇ ਇਹਨੂੰ ਇੱਕ ਹੋਰ ਸਿਸਟਮ ਵਿੱਚ ਪਾ ਦੇਣਾ ਤਾਂ ਉਹਨੂੰ ਸੇਵ ਕਰ ਲੈਣਾ। ਸੋ ਮਤਲਬ ਅਕ੍ਰੋਸ ਸੌਫਟਵੇਅਰ ਆਟੋਮੇਸ਼ਨ ਕਰ ਸਕਦੇ। ਜੋ ਤੁਸੀਂ ਆਪਣੀ ਲੈਪਟਾਪ ਸਕਰੀਨ ਤੇ ਕੰਪਿਊਟਰ ਸਕਰੀਨ ਤੇ ਦੇਖਦੇ ਆ, ਇਹ ਸਭ ਰਿਕਾਰਡ ਕਰਕੇ ਆਟੋਮੇਟ ਕਰ ਸਕਦੇ ਵਰਕਫਲੋਜ਼। ਸੋ ਇਹ ਬੜੀ ਪਾਵਰਫੁਲ ਟੂਲ ਹੈਗੀ ਆ। ਅੱਗੇ ਆਰਗੇਨਾਈਜੇਸ਼ਨਸ ਡਰਦੇ ਹੁੰਦੇ ਸੀ ਲੋਕੀ ਪਤਾ ਨਹੀਂ ਕੀ ਖਰਾਬ ਕਰ ਲੂਗੇ ਆਟੋਮੇਟ ਕਰਕੇ। ਅੱਜ ਕੱਲ੍ਹ ਉਹਨਾਂ ਨੂੰ ਪਤਾ ਲੱਗਣ ਲੱਗ ਪਿਆ ਇਹਦੇ ਫਾਇਦਾ ਕੀ ਆ, ਤਾਂ ਹੁਣ ਥੋੜ੍ਹਾ ਟ੍ਰੇਨਿੰਗ ਦੇਣ ਲੱਗ ਪਏ ਤੇ ਤਾਂ ਆਪਣੇ ਇੰਪਲੋਈਜ਼ ਨੂੰ ਇੰਪਰੂਵਮੈਂਟਸ ਬਣਾਉਣ ਲੱਗ ਪਏ ਆ। ਕਾਫੀ ਆਟੋਮੇਸ਼ਨ ਹੋ ਸਕਦੀ ਹੈ। ਇਹ A I ਨਹੀਂ, ਪਰ ਇਹ ਆਟੋਮੇਸ਼ਨ ਹੈਗੀ ਆ ਸਿਖਾਉਣ ਨੂੰ, ਸਟੈਪਸ ਸਿਖਾਉਣੀ ਹੈ, ਫਿਰ ਉਹ ਰਿਪੀਟ ਕਰੂਗੀ। ਤਾਂ ਪਾਵਰ ਪੇਜਸ ਇਹ ਮਤਲਬ ਇੱਕ ਵੈਬਸਾਈਟ ਬਣਾਉਣ ਨੂੰ ਐਪਲੀਕੇਸ਼ਨ ਹੈਗੀ ਆ। ਤੁਸੀਂ ਆਪਣੀ ਵੈਬਸਾਈਟ ਬਣਾਓ, ਉਹਦੇ ਵਿੱਚ different Power B I dashboard ਵੀ ਪਾ ਸਕਦੇ ਆ, ਐਪਸ ਵੀ ਪਾ ਸਕਦੇ, ਜੋ ਵੀ ਕੁਛ ਪਾ ਸਕਦੇ, ਕਨੈਕਟ ਕਰ ਸਕਦੇ ਆ। ਸੋ ਇਹ ਚਾਰ ਚੀਜ਼ਾਂ ਇੱਕ ਪਾਵਰ ਪਲੇਟਫਾਰਮ ਬਣਦੀ ਆ ਤੇ ਇਹਦੇ ਥੱਲੇ ਤੁਸੀਂ ਕਨੈਕਸ਼ਨਸ ਦੇ ਸਕਦੇ, ਡੇਟਾਵਰਸ, ਇੱਕ ਡੇਟਾ ਪੂਲ ਹੋ ਗਿਆ। ਤੁਸੀਂ ਤਰ੍ਹਾਂ ਤਰ੍ਹਾਂ ਦੇ ਡੇਟਾਬੇਸਿਸ ਨੂੰ ਕਨੈਕਟ ਕਰ ਸਕਦੇ ਆ, ਡੇਟਾ ਸੋਰਸ ਨੂੰ ਕਨੈਕਟ ਕਰ ਸਕਦੇ, ਆਨਲਾਈਨ ਡੇਟਾ ਸੋਰਸਿਸ ਕਨੈਕਟ ਕਰ ਸਕਦੇ। ਇੱਕ ਕਿਸਮ ਦਾ ਇੱਕ ਹਿਊਜ ਡੇਟਾ ਲੇਕ ਵੇਅਰਹਾਊਸ ਬਣਾਉਣਾ, ਫਿਰ ਇਹ ਸਾਰੀ ਐਪਸ ਇਹਨੂੰ ਐਫਰਟਲੈਸਲੀ ਇਨਫੋਰਮੇਸ਼ਨ ਡਰਾ ਕਰੂਗੀ। ਇੱਕ ਹੋਰ ਚੀਜ਼ ਨਵੀਂ ਹੈ A I builder. ਇਹਦੇ ਮਤਲਬ ਇਹਦੇ ਥੱਲੇ ਵੀ A I ਵਾਲੇ ਫੀਚਰਸ ਆਉਣ ਲੱਗ ਪੂਗੇ ਆਪਣੇ ਡੇਟਾ ਦੇ ਨਾਲ ਮੈਨੇਜ ਕਰਨਾ। ਸੋ ਇਹਦੀ ਚੀਜ਼ ਬੜੀ ਇੰਪੋਰਟੈਂਟ ਆ। ਕਾਫੀ ਆਰਗੇਨਾਈਜੇਸ਼ਨਸ ਇਸ ਚੀਜ਼ਾਂ ਨੂੰ ਯੂਟਿਲਾਈਜ਼ ਕਰਨ ਲੱਗ ਪਈ ਆ, ਤਾਂ ਆਪਣੀ ਸਕਿੱਲ ਸੈਟ ਨੂੰ ਵਧਾਉਣ ਨੂੰ, ਆਪਣੀ ਕੈਪੇਬਿਲਿਟੀ ਵਧਾਉਣ ਨੂੰ, ਆਪਣੀ ਮਾਰਕੀਟੇਬਿਲਿਟੀ ਵਧਾਉਣ ਨੂੰ, ਆਪਣੀ ਸੈਲਰੀ ਵਧਾਉਣ ਨੂੰ ਇਹ ਚੀਜ਼ਾਂ ਸਿੱਖਣਾ ਬੜੀ ਜ਼ਰੂਰੀ ਹੈ। ਤਾਂ ਮਾਈਕਰੋਸਾਫਟ ਦੇ ਖੁਦ ਕੋਰਸਿਸ ਹੈਗੇ ਆ ਜਿਹੜੇ ਤੁਸੀਂ ਕਰ ਸਕਦੇ ਆ, ਜਿਹਦੇ ਉਹ ਤੁਹਾਨੂੰ ਸਰਟੀਫਿਕੇਸ਼ਨ ਵੀ ਦੇ ਸਕਦੇ ਆ। ਤਾਂ ਮੈਂ ਦੇਖਦਾ ਜਾਂ ਫਟਾਫਟ ਲੱਭ ਹੁੰਦਾ ਆ, Power B I ਵਾਲਾ ਦੇਖਦਾ ਸਰਟੀਫਿਕੇਸ਼ਨ। ਇਹ ਵੀ ਤਰ੍ਹਾਂ ਤਰ੍ਹਾਂ ਦੀ ਸਰਟੀਫਿਕੇਸ਼ਨ ਲੈ ਸਕਦੇ ਆ। ਦੇਖੋ ਕੀ ਆਉਂਦਾ ਹੈ ਹਾਲੇ। ਸੋ ਇੱਕ ਇਹ ਕਲਿੱਕ ਕਰਦਾ Microsoft Power B I Data Analyst. So ਇਹਦੇ ਉੱਪਰ ਤੁਸੀਂ ਇਨਰੋਲ ਕਰ ਸਕਦੇ ਆ ਜਾਂ ਟ੍ਰੇਨਰ ਲੱਭ ਸਕਦੇ ਆ, ਜਾਂ ਤੁਸੀਂ ਕੋਈ ਐਜੂਕੇਸ਼ਨ ਇੰਸਟੀਚਿਊਟ ਤੋਂ ਸਿੱਖਣਾ ਹੋਵੇ ਆ। ਤਾਂ ਵੈਸੇ ਵੀ ਦੂਸਰੇ ਪਲੇਟਫਾਰਮ ਕੋਰਸੇਰਾ ਹੈਗੀ ਆ, ਯੂਡੀਮੀ ਹੈਗੀ ਆ, ਤਰ੍ਹਾਂ ਤਰ੍ਹਾਂ ਦੇ ਪਲੇਟਫਾਰਮ ਹੈਗੇ ਆ, ਉਹ ਕੋਰਸਿਸ ਵੇਚਦੇ ਆ ਇਹ ਸਿਖਾਉਣ ਵਾਸਤੇ। ਸੋ ਜੇ ਤੁਹਾਨੂੰ ਉਹ ਅੱਛੇ ਲੱਗਦੇ ਆ, ਤੁਸੀਂ ਸਿੱਖ ਸਕਦੇ, ਫਿਰ ਤੁਸੀਂ ਆਪਣਾ ਸਰਟੀਫਿਕੇਸ਼ਨ ਐਗਜ਼ਾਮ ਕਰ ਸਕਦੇ ਆ। ਪਰ ਇਹਦੇ ਉੱਤੇ ਮਾਈਕਰੋਸਾਫਟ ਸਾਈਟ ਦੇ ਉੱਤੇ ਵੀ ਸਾਰਾ ਕੰਟੈਂਟ ਅਵੇਲੇਬਲ ਹੈ, ਪਰ ਤੁਹਾਨੂੰ ਥੋੜ੍ਹਾ ਆਪਣੇ ਆਪ ਮਿਹਨਤ ਕਰਨੀ ਪੈਣੀ ਹੈ। ਇੱਥੇ ਲਿਖਿਆ ਤਿੰਨ ਦਿਨ ਦਾ ਕੋਰਸ ਹੈਗਾ ਆ, ਇੰਟਰਮੀਡੀਏਟ ਹੈ, ਤਾਂ ਇਹਦੇ ਰਿਲੇਟਡ ਸਰਟੀਫਿਕੇਟਸ ਹੈਗੇ ਆ, ਤਾਂ ਓਵਰਵਿਊ ਦਿੰਦਾ, ਕੋਰਸ ਸਿਲੇਬਸ ਸਿਲੇਬਸ ਦਿੰਦਾ ਹੈ। ਤਾਂ ਤੁਸੀਂ ਫਿਰ ਬੇਸਿਕਲੀ ਇਹ ਨਾਲ ਦੇ ਨਾਲ ਤੁਸੀਂ ਇਹ ਸਿੱਖ ਸਕਦੇ ਆ। ਟਾਈਮ ਬਸ ਆਪਣਾ ਪ੍ਰੋਟੈਕਟ ਕਰਕੇ ਆਪਣਾ ਪਰਸਨਲ ਡਿਵੈਲਪਮੈਂਟ ਲਈ ਇਹਦੀਆਂ ਯੂਨਿਟਸ ਕੰਪਲੀਟ ਕਰ ਕੰਪਲੀਟ ਕਰ ਸਕਦੇ। ਤੁਸੀਂ ਆਪਣੇ ਗਿਆਨ ਵਾਸਤੇ ਵੀ ਇਕੱਲੇ ਕਰ ਸਕਦੇ ਹੋ ਜੇ ਸਰਟੀਫਿਕੇਟ ਨਹੀਂ ਕਰਨਾ। ਸੋ ਇਹ ਇਹ ਇੱਕ ਅੱਛੀ ਰਿਸੋਰਸ ਹੈਗੀ ਆ ਮਾਈਕਰੋਸਾਫਟ ਦੀ ਸਾਈਟ। ਮਾਈਕਰੋਸਾਫਟ ਦੀ ਕੈਪੇਬਿਲਿਟੀਜ਼ ਵੀ ਬਹੁਤ ਐਡਵਾਂਸ ਹੋ ਗਈਆਂ ਹੈ। Copilot ਆ ਗਿਆ, ਸਾਰੇ ਐਪਸ ਦੇ ਵਿੱਚ Copilot ਆ ਗਿਆ, Excel 'ਚ ਆ ਗਿਆ, Word 'ਚ ਆ ਗਿਆ, Power B I ਆ ਗਿਆ, Power Automate ਵੀ ਆ ਗਿਆ। Obviously ਹਾਲੇ ਥੋੜ੍ਹੀ ਇੰਪਰੂਵਮੈਂਟਸ ਆਉਗੀਆਂ, ਪਰ ਮੇਰੇ ਖਿਆਲ ਇੰਪਰੂਵਮੈਂਟਸ ਕਾਫੀ ਫਾਸਟ ਆ ਜਾਣੀਆਂ। ਫਿਰ ਤੁਸੀਂ ਦੇਖੋ, ਇੱਕ ਦਿਨ ਤੁਸੀਂ ਡੈਸ਼ਬੋਰਡ ਉਹਦੀ ਬਣਾ ਦੇਣਾ, ਡੇਟਾ ਨੂੰ ਕਨੈਕਟ ਕਰ ਲੈਣਾ, ਲਿਖ ਲੈਣਾ ਕੀ ਚਾਹੀਦਾ, ਉਹ ਉਹਨੇ ਬਣਾ ਹੀ ਦੇਣਾ। ਸੋ ਇੱਦਾਂ ਦੀਆਂ ਚੀਜ਼ਾਂ ਆਉਣ ਲੱਗ ਪੈਣੀਆਂ ਜਿਹੜੀ ਸਾਨੂੰ ਹੁਣ ਨੌਲੇਜ ਹੋਣੀ ਚਾਹੀਦੀ ਹੈ। ਸਾਡੀ ਜੋਬ ਫਿਰ ਜਿਹੜੇ data ਪ੍ਰੋਫੈਸ਼ਨਲਸ ਹੁੰਦੇ, ਜੋਬ ਜ਼ਿਆਦਾ ਵੈਲੀਡੇਸ਼ਨ ਹੋਣੀ, ਆਡਿਟ ਹੋਣੀ ਆ, ਚੈੱਕ ਕਰਨਾ A I ਨੇ ਸਹੀ ਕੀਤਾ ਹੈ, ਕੁਛ ਗਲਤ ਚੀਜ਼ ਨਹੀਂ ਹੈਗੀ, ਉਹਦਾ ਵਿਜ਼ੂਅਲਾਈਜੇਸ਼ਨ ਸਹੀ ਕਰਨਾ, ਜਾਂ ਉਹਦੇ ਵਿੱਚੋਂ ਨਿਚੋੜ ਕੱਢ ਕੇ ਤੁਸੀਂ ਆਪਣੇ ਲੀਡਰਸ ਨੂੰ ਸਮਝਾਉਣਾ ਹੈ ਇਹ ਕੀ ਡੇਟਾ ਦਿਖਾਉਂਦਾ। ਠੀਕ ਹੈ, ਵਧੀਆ। ਜੈਸੇ ਮੈਂ ਕਹੂੰਗਾ, ਪਹਿਲਾਂ ਵੀ ਕਿਹਾ ਆ, ਜਿਹੜੀ ਵੀਡੀਓ ਤੁਹਾਨੂੰ ਅੱਛੀਆਂ ਲੱਗਦੀਆਂ, ਇਨਫੋਰਮੇਟਿਵ ਲੱਗਦੀਆਂ, ਜ਼ਰੂਰ ਮੈਨੂੰ ਕਮੈਂਟ ਦੱਸਣਾ। ਤਾਂ ਜਿਹੜੀ ਜਿਹੜੀ ਚੀਜ਼ਾਂ ਤੁਸੀਂ ਚਾਹੁੰਦੇ ਆ ਮੈਂ ਕਵਰ ਕਰਾਂ, ਉਹ ਵੀ ਜ਼ਰੂਰ ਮੈਨੂੰ ਦੱਸਣਾ। ਫਿਰ ਮੈਂ ਥੋੜ੍ਹਾ ਆਪਣਾ ਆਡੀਅੰਸ ਦੇ ਹਿਸਾਬ ਨਾਲ ਚੱਲ ਸਕਦਾ, ਨਹੀਂ ਤਾਂ ਮੈਂ ਆਪਣੇ ਹਿਸਾਬ ਦੇ ਨਾਲ ਡਿਫਰੈਂਟ ਡਿਫਰੈਂਟ ਟੌਪਿਕਸ ਲੈ ਕੇ ਆਈ ਜਾਊਂਗਾ। ਜ਼ਰੂਰ ਤੁਹਾਨੂੰ ਅੱਛਾ ਲੱਗੂਗਾ। ਤਾਂ ਬਾਕੀ ਨੈਕਸਟ ਵੀਡੀਓ ਤੇ ਮਿਲਦੇ ਹਾਂ। ਰੱਬ ਰਾਖਾ।
Okay, let's go.